ਜਿਹੜੇ ਬੰਦਾ ਇੱਕ ਹਸਪੀਟਲ ਨਾਲ ਜੁੜ ਜਾਂਦਾ ਜੀ, ਉਹ ਬੰਦਾ ਕਹਿੰਦਾ ਕਿ ਮੈਂ ਹੁਣ ਕਿਹਦੇ ਜੋਗਾ ਨਹੀਂ ਰਿਹਾ। ਸੋ ਆਪਣੇ ਆਪ ਜਦੋਂ ਅਰਦਾਸ ਬੇਨਤੀ ਹੁੰਦੀ ਹੈ ਜੀ, ਆਪਣੇ ਆਪ ਅੱਖਾਂ ਭਰ ਆਉਂਦੀਆਂ ਜੀ ਫਿਰ।
ਪਰ ਬੁੱਧਵਾਰ ਦਾ ਇੰਨਾ ਚਾਅ ਹੁੰਦਾ ਵਾ, ਮਤਲਬ ਸਾਰਾ ਕੁਝ ਛੱਡ ਦਾਂਗੇ, ਬੁੱਧਵਾਰ ਨਹੀਂ ਛੱਡ ਸਕਦੇ ਹੈਗੇ। ਰਿਸ਼ਤੇਦਾਰ ਵੀ ਛੱਡਦੇ ਸਾਰੇ, ਜੋ ਮੰਗਣਾ ਬਾਬਾ ਜੀ ਤੋਂ ਮੰਗਣਾ ਇੱਥੋਂ। ਮਤਲਬ ਕਿ ਕੋਈ ਚੀਜ਼ ਨਹੀਂ ਇਦਾਂ ਦੀ ਜਿਹੜੀ ਨਹੀਂ ਮਿਲਦੀ ਇੱਥੋਂ।
ਦੇਖੋ ਜੀ, ਗੁਰੂ ਸਾਹਿਬ ਦੀ ਵਡਿਆਈ ਤਾਂ ਬਹੁਤ ਜ਼ਿਆਦੀ ਹੈ ਕਿ ਜ਼ਬਾਨ ਤੋਂ ਨਹੀਂ ਕਿਹਾ ਹੀ ਜਾ ਸਕਦੀ। ਕਹਿੰਦੇ ਹੁੰਦੇ ਆ ਨਾ ਕਿ ਜਿਹਦੇ ਨਾਲ ਬੀਤੇ ਉਹਨੂੰ ਪਤਾ ਹੁੰਦੀ ਆ, ਪਰ ਜਦੋਂ ਦੀ ਮੈਂ ਆਈ ਆ, ਮੇਰੀ ਮਨੋਕਾਮਨਾ ਪੂਰੀ ਹੋਈ ਆ।
ਮੈਂ ਇਹੀ ਕਹਿਣਾ ਜੀ, ਇੱਥੇ ਸਾਰੇ ਆਓ, ਮੰਨਤਾਂ ਮੰਗੋ, ਇੱਥੇ ਬਾਬਾ ਜੀ ਆਪ ਬੈਠੇ ਆ ਮੰਨਤ ਪੂਰੀ ਕਰਨ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਹੁੰਚੇ ਹਾਂ ਮਾਡਲ ਟਾਊਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ, ਜਿੱਥੇ ਕਿ ਹਰ ਬੁੱਧਵਾਰ ਚੁਪਹਿਰਾ ਸਾਹਿਬ ਦਾ ਸਮਾਗਮ ਕੀਤਾ ਜਾਂਦਾ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਸੰਗਤਾਂ ਆਪਣੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਖੁਸ਼ੀਆਂ ਲੈ ਕੇ ਜਾਂਦੀਆਂ ਇੱਥੋਂ ਆ ਕੇ। ਇਸ ਦਰ ਤੇ ਕਹਿੰਦੇ ਕੋਈ ਖਾਲੀ ਨਹੀਂ ਮੁੜਦਾ, ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਬੇਟਾ ਤੁਹਾਨੂੰ ਪਤਾ?
ਦੱਸੋ ਬੇਟਾ।
ਬੋਲੋ।
ਬਾਬਾ ਦੀਪ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ?
ਮੈਂ ਈਸ਼ਰ ਨਗਰ ਤੋਂ ਆਇਆ ਜੀ, ਬਲੋਕ ਸੀ ਚੋਂ।
ਜੀ, ਕਿੰਨੀ ਕੁ ਦੇਰ ਹੋ ਗਈ ਅੱਜ?
ਸਾਨੂੰ ਅੱਠ ਮਹੀਨੇ ਹੋ ਗਏ ਆ ਜੀ। ਬਾਬਾ ਜੀ ਦੀ ਇੰਨੀ ਕੁ ਅਪਾਰ ਕਿਰਪਾ ਹੈ ਜੀ, ਅਸੀਂ ਬਹੁਤ ਜਿੰਨਾ ਮੰਗਿਆ ਉਸ ਤੋਂ ਵੱਧ ਹੀ ਮਿਲਿਆ ਜੀ। ਤੇ ਅੱਜ ਦੇ ਟਾਈਮ 'ਚ ਕੁਝ ਮੰਗਣ ਦੀ ਲੋੜ ਨਹੀਂ ਹੈਗੀ ਜੀ।
ਤੇ ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ?
ਬੁੱਧਵਾਰ ਦਾ ਜੀ ਆਪਣੇ ਆਪ ਚਾਅ ਆ ਜਾਂਦਾ ਜੀ। ਬਾਕੀ ਦਿਨਾਂ 'ਚ ਉੱਠਿਆ ਜਾਵੇ ਨਾ ਜਾਵੇ, ਪਰ ਬੁੱਧਵਾਰ ਦੇ ਦਿਨ ਆਪਣੇ ਆਪ ਉੱਠ ਕੇ ਦਿਲ ਕਰਦਾ ਕਿ ਬਸ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੀਏ ਜੀ।
ਤੇ ਸੰਗਤਾਂ ਨੂੰ ਕੀ ਕਹਿਣਾ?
ਸੰਗਤਾਂ ਨੂੰ ਅਸੀਂ ਇਹੀ ਕਹਾਂਗੇ ਕਿ ਦਿਨ ਪਰ ਰਾਤ ਆਓ, ਸੇਵਾ ਕਰੋ, ਸਭ ਕੁਝ ਇੱਥੇ ਮਿਲਦਾ ਜੀ। ਬਾਕੀ ਤੁਸੀਂ ਜਾਣੀ ਜਾਣੋ, ਬਾਬਾ ਜੀ ਜਾਣੀ ਜਾਣ ਨੇ, ਜੋ ਜੋ ਤੁਹਾਨੂੰ ਚਾਹੀਦਾ ਸਭ ਕੁਝ ਇੱਥੇ ਮਿਲਦਾ ਜੀ। ਮੈਨੂੰ ਅੱਠ ਮਹੀਨਿਆਂ ਦੇ ਵਿੱਚ ਬਹੁਤ ਕੁਝ ਮਿਲਿਆ। ਮੇਰੇ ਫਾਦਰ ਸਾਹਿਬ ਬਿਮਾਰ ਸੀਗੇ, ਸਿਰਫ ਆ ਕੇ ਮਨੋਕਾਮਨਾ ਆਪਣੀਆਂ ਪੂਰੀਆਂ ਹੋਈਆਂ ਨੇ। ਆਪਣੇ ਹੱਥੀਂ ਦੇਖ ਕੇ ਬਹੁਤ ਜ਼ਿਆਦਾ ਹੁੰਦਾ ਹੈ ਕਿ ਨਹੀਂ ਸੋਚਿਆ ਸੀਗਾ ਕਿ ਕੁਝ ਹੋਰ ਮਿਲੇਗਾ, ਪਰ ਨਹੀਂ, ਉਸ ਤੋਂ ਵੀ ਜ਼ਿਆਦਾ ਮਿਲ ਚੁੱਕਿਆ ਜੀ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਇਹੀ ਗੱਲ ਕਵਾਂਗਾ ਜੀ।
ਤੁਹਾਡੇ ਗੱਲ ਕਰਦੇ ਕਰਦੇ ਅੱਖਾਂ 'ਚ ਵੀ ਥੋੜ੍ਹੀਆਂ ਭਰ ਆਈ।
ਨਹੀਂ ਨਹੀਂ ਜੀ, ਕਿਉਂਕਿ ਇਸ ਚੀਜ਼ ਨੂੰ ਇਹ ਮੈਂ ਹੰਡਾਇਆ ਹੋਇਆ ਜੀ ਟਾਈਮ। ਜਿਹੜੇ ਬੰਦਾ ਇੱਕ ਹਸਪੀਟਲ ਨਾਲ ਜੁੜ ਜਾਂਦਾ ਜੀ, ਉਹ ਬੰਦਾ ਕਹਿੰਦਾ ਕਿ ਮੈਂ ਹੁਣ ਕਿਹਦੇ ਜੋਗਾ ਨਹੀਂ ਰਿਹਾ।
ਸੋ ਆਪਣੇ ਆਪ ਜਦੋਂ ਅਰਦਾਸ ਬੇਨਤੀ ਹੁੰਦੀ ਹੈ ਜੀ, ਆਪਣੇ ਆਪ ਅੱਖਾਂ ਭਰ ਆਉਂਦੀ ਹੈ ਜੀ ਫਿਰ।
ਤੇ ਕਹਿੰਦੇ ਇਸ ਦਰ ਤੇ ਆ ਕੇ ਖਾਲੀ ਨਹੀਂ ਮੁੜਿਆ।
ਬ- ਖਾਲੀ ਜੀ ਬਹੁਤ ਜ- ਦੁੱਗਣਾ, ਦਸ ਗੁਣਾ ਮਿਲਿਆ ਜੀ, ਦੁੱਗਣਾ ਵੀ ਨਹੀਂ, ਦਸ ਗੁਣਾ ਮਿਲੇਗਾ ਜੀ ਤੁਹਾਨੂੰ। ਇੱਕ ਵਾਰੀ ਪਹੁੰਚੋ ਸਹੀ ਇੱਥੇ। ਸਾਧ ਸੰਗਤ ਨੂੰ ਬੇਨਤੀ ਹੈ ਜੀ, ਮੈਂ ਬੇਸ਼ੱਕ ਸਿੱਖ ਪਰਿਵਾਰ ਦੇ ਨਾਲ ਨਹੀਂ ਜੁੜਿਆ, ਪਰ ਮੈਂ ਜਦੋਂ ਦਾ ਜੁੜਿਆ ਹੋਇਆ ਮੈਂ ਮੈਂ ਪਾਠ ਕਰਦਾ ਵਾਂ। ਪਾਠ ਕਰਨ ਦੇ ਨਾਲ ਇੰਨੀ ਕੁ ਐਨਰਜੀ ਆ, ਸਿਰਫ ਮੈਂ ਇੱਕ ਅਰਦਾਸ ਬੇਨਤੀ ਘਰੋਂ ਇਹ ਤੁਰ ਕੇ ਚੱਲਦਾ ਵਾਂ ਜੀ, ਕਿਸੇ ਵੀ ਕੰਮ, ਕੋਈ ਵੀ ਕੰਮ ਮੇਰਾ ਫਸਿਆ ਹੋਵੇ ਨਾ, ਸਿਰਫ ਬਾਬਾ ਦੀਪ ਜੀ ਨੇ ਸਿੰਘ ਜੀ ਨੂੰ ਇਹੀ ਕਹਿਣਾ ਵਾ ਕਿ ਬਾਬਾ ਜੀ ਕੰਮ ਪੂਰਾ ਕਰਿਓ, ਤੇ ਬਾਬਾ ਜੀ ਜਿਹੜਾ ਕੰਮ ਇੱਕ ਘੰਟੇ ਦਾ ਹੁੰਦਾ, ਅੱਧੇ ਘੰਟੇ 'ਚ ਪੂਰਾ ਹੋ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਸੁਖਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਪਿੰਡ ਬੁਲਾਰਾ।
ਕਿੰਨੀ ਕੁ ਦੇਰ ਹੋ ਗਈ ਆਉਂਦੇ?
ਤਿੰਨ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। ਮਤਲਬ ਮੇਰੀ ਕੋਈ ਇਦਾਂ ਦੀ ਮਨੋਕਾਮਨਾ ਨਹੀਂ ਜਿਹੜੀ ਨਹੀਂ ਪੂਰੀ ਹੋਈ।
ਕੋਈ ਸਾਂਝੀ ਕਰਨੀ ਚਾਹੋ?
ਮੈਂ ਸਾਂਝੀ ਨਹੀਂ ਕਰਨੀ ਚਾਹੂੰਗੀ, ਮਤਲਬ ਕਿ ਕਰਨੀ ਨਹੀਂ ਮੈਂ ਸਾਂਝੀ, ਮਤਲਬ ਪੂਰੀ ਹੋਈ ਆ। ਮਤਲਬ ਕੋਈ ਚੀਜ਼ ਨਹੀਂ ਮੈਨੂੰ ਇੱਥੋਂ ਜਿਹੜੀ ਨਹੀਂ ਮਿਲੀ। ਪਰ ਬੁੱਧਵਾਰ ਦਾ ਇੰਨਾ ਕੁ ਚਾਅ ਹੁੰਦਾ ਵਾ, ਮਤਲਬ ਸਾਰਾ ਕੁਝ ਛੱਡ ਦਾਂਗੇ, ਬੁੱਧਵਾਰ ਨਹੀਂ ਛੱਡ ਸਕਦੇ ਹੈਗੇ। ਰਿਸ਼ਤੇਦਾਰ ਵੀ ਛੱਡਤੇ ਸਾਰੇ, ਜੋ ਮੰਗਣਾ ਬਾਬਾ ਜੀ ਦੀ ਮੰਗਣਾ ਇੱਥੋਂ। ਮਤਲਬ ਕਿ ਕੋਈ ਚੀਜ਼ ਨਹੀਂ ਇਦਾਂ ਦੀ ਜਿਹੜੀ ਨਹੀਂ ਮਿਲਦੀ ਇੱਥੋਂ।
ਸਕੂਨ ਆ ਮਨ ਨੂੰ, ਸੰਤੁਸ਼ਟੀ?
ਸ਼ਾਂਤੀ ਪੂਰੀ, ਮਤਲਬ ਕਿ ਸਕੂਨ ਆਉਂਦਾ। ਦੋ ਤਿੰਨ ਬੁੱਧਵਾਰ ਹੁਣ ਆਏ ਨਹੀਂ, ਕੋਈ ਮਜਬੂਰੀ ਸੀਗੀ, ਪਰ ਸ਼ਾਂਤੀ ਨਹੀਂ ਮਿਲੀ ਹੈਗੀ। ਅੱਜ ਸਕੂਨ ਆਇਆ ਕਿ ਬੁੱਧਵਾਰ ਦੀ ਤਾਂ ਇੱਕ ਜਿੱਦਾਂ ਵਿਆਹ ਦਾ ਨਹੀਂ ਚਾਅ ਹੁੰਦਾ, ਬਸ ਉਹ ਚਾਅ ਵਾ।
ਬੁੱਧਵਾਰ ਦੀ ਕਿੰਨੀ ਕੁ ਉਡੀਕ ਹੁੰਦੀ ਹੈ?
ਤੁਹਾਨੂੰ ਦੱਸਿਆ ਵੀ ਸਭ ਛੱਡ ਦਾਂਗੇ ਰਿਸ਼ਤੇਦਾਰ, ਬੁੱਧਵਾਰ ਨਹੀਂ ਛੱਡਾਂਗੇ ਕਦੇ ਵੀ, ਬਾਬਾ ਜੀ ਨਾ ਹੀ ਛਡਾਉਣ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਮੈਂ ਇਹੀ ਕਹੂੰਗੀ ਵੀ ਹਰ ਇੱਕ ਮਤਲਬ ਕਿ ਆਪਣੀ ਭਾਵਨਾ ਜੋ ਵੀ ਲੈ ਕੇ ਆਉਂਦੇ ਨੇ, ਬਾਬਾ ਜੀ ਸਾਰੀ ਪੂਰੀ ਕਰਦੇ ਨੇ। ਟਾਈਮ ਜ਼ਰੂਰ ਲੱਗਦਾ ਵਾ, ਪਰ ਸਰਦਾ ਰੱਖਣੀ ਪੈਂਦੀ ਆ ਭਾਵਨਾ। ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭੈਣ ਜੀ?
ਪਰਮਿੰਦਰ ਕੌਰ।
ਕਿੰਨੀ ਦੇਰ ਹੋ ਗਈ ਇੱਥੇ?
ਮੈਨੂੰ ਇੱਕ ਸਾਲ ਹੋ ਗਿਆ ਆਉਂਦੀ ਨੂੰ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਇੱਥੋਂ ਲੁਧਿਆਣੇ ਤੋਂ ਲੋਕਲ ਹੀ, ਸ਼ਿਮਲਾਪੁਰੀ ਤੋਂ। ਹਾਂਜੀ।
ਕਿੰਨਾ ਕੁ ਚੀਜ਼ ਆ ਗਿਆ?
ਦੇਖੋ ਜੀ, ਗੁਰੂ ਸਾਹਿਬ ਦੀ ਵਡਿਆਈ ਤਾਂ ਬਹੁਤ ਜ਼ਿਆਦੀ ਹੈ ਕਿ ਜ਼ਬਾਨ ਤੋਂ ਨਹੀਂ ਕਿਹਾ ਹੀ ਜਾ ਸਕਦੀ। ਕਹਿੰਦੇ ਹੁੰਦੇ ਆ ਨਾ ਕਿ ਜਿਹਦੇ ਨਾਲ ਬੀਤੇ ਉਹਨੂੰ ਪਤਾ ਹੁੰਦੀ ਆ। ਪਰ ਜਦੋਂ ਦੀ ਮੈਂ ਆਈ ਆ, ਮੇਰੀ ਮਨੋਕਾਮਨਾ ਪੂਰੀ ਹੋਈ ਆ। ਮਹਾਰਾਜ ਚਲੋ ਆਉਂਦੇ ਆ ਤੇ ਅੱਗੇ ਵੀ ਆਉਂਦੇ ਰਹੀਏ।
ਤੇ ਬੁੱਧਵਾਰ ਦਾ ਕਿੰਨਾ ਕੁ ਚਾਅ ਹੁੰਦਾ ਵਾ?
ਬੁੱਧਵਾਰ ਦੇ ਹਰ ਇੱਕ ਬੁੱਧਵਾਰ ਨੂੰ ਉਡੀਕੀਦਾ ਸੀ ਕਿ ਜ- ਕਿਸੇ ਟਾਈਮ ਨਾ ਵੀ ਆਇਆ ਜਾ ਕੇ ਸੀ- ਕਿਸ ਉਹ ਦਿਨ ਦੇ ਵਿੱਚ ਜਦੋਂ ਵੀ ਟਾਈਮ ਲੱਗੇ ਜ਼ਰੂਰ ਹਾਜ਼ਰੀ ਭਰਦੀ ਹਾਂ, ਅਦਰਵਾਈਜ਼ ਤਾਂ ਪੂਰਾ ਚੁਪਹਿਰਾ ਸਾਹਿਬ ਭਰਦੀ ਹਾਂ। ਸੰਗਤਾਂ ਨੂੰ ਇਹ ਕਹਿੰਦੀ ਹਾਂ, ਵੱਧ ਤੋਂ ਵੱਧ ਗੁਰੂ ਸਾਹਿਬ ਨਾਲ ਜੁੜੋ, ਬਾਣੀ ਨਾਲ ਜੁੜੋ, ਨਿਤਨੇਮ ਕਰੋ, ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਭਾਜੀ?
ਮੇਰਾ ਨਾਮ ਰੋਹਿਤ ਖਜੂਰੀਆ।
ਜੀ, ਕਿਹੜੀ ਜਗ੍ਹਾ?
ਮੈਂ ਜੰਮੂ ਡਿਸਟ੍ਰਿਕਟ ਰਜੌਰੀ ਦਾ ਜੀ।
ਜੰਮੂ ਤੋਂ ਆਏ ਹੋ?
ਹਾਂਜੀ।
ਤੇ ਕਿੰਨੀ ਕੁ ਦੇਰ ਹੋ ਗਈ ਆਉਂਦਿਆਂ ਨੂੰ?
ਮੈਂ ਇੱਕ ਸਾਲ ਪਹਿਲੇ ਆਇਆ ਸੀ ਭਾਜੀ, ਮੇਰਾ ਬੱਚਾ ਬਿਮਾਰ ਸੀ, ਡੀਐਮਸੀ ਆਇਆ। ਮੈਨੂੰ ਕਿਸੇ ਨੇ ਦੱਸਿਆ ਇੱਥੇ ਗੁਰਦੁਆਰਾ ਸਾਹਿਬ, ਉੱਥੇ ਜਾਓ, ਮੰਨਤ ਮੰਗੋ, ਬੱਚਾ ਠੀਕ ਹੋ ਜਾਏਗਾ।
ਤੇ ਹੁਣ ਬੱਚਾ ਠੀਕ ਹੋ ਗਿਆ?
ਹਾਂ, ਬੱਚਾ ਬਿਲਕੁਲ ਠੀਕ ਹੈ ਜੀ।
ਤੇ ਦੂਜੀ ਵਾਰੀ ਆਉਣ ਤੇ ਹੋ ਗਿਆ?
ਹਾਂ, ਤਾਂ ਮੈਂ ਮੰਨਤ ਮੰਗ ਕੇ ਗਿਆ ਸੀ ਬੱਚੇ ਨੂੰ ਲੈ ਕੇ ਆਵਾਂਗਾ। ਇੱਕ ਸਾਲ ਪਹਿਲੇ ਦੀ ਗੱਲ ਹੈ, ਜਨਵਰੀ ਮਹੀਨੇ 'ਚ ਆਇਆ ਸੀ। ਅੱਜ ਫੇਰ ਜਨਵਰੀ ਮਹੀਨਾ ਤੇ ਬੱਚੇ ਨੂੰ ਲੈ ਕੇ ਆਇਆ। ਇਹ ਮੇਰਾ ਬੱਚਾ।
ਤੇ ਕਹਿੰਦੇ ਮਨੋਕਾਮਨਾ ਹਰੇਕ ਪੂਰੀ ਹੋ ਜਾਂਦੀ ਹੈ ਇੱਥੇ।
ਹਾਂਜੀ, ਬਿਲਕੁਲ ਜੀ, ਮੇਰੀ ਤਾਂ ਹੋ ਗਈ ਆ।
ਤੇ ਕਿੰਨੀ ਕੁ ਖੁਸ਼ੀ ਹੁੰਦੀ ਹੈ?
ਭਾਜੀ, ਕੀ ਦਸੀਏ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਜੀ, ਇੱਥੇ ਸਾਰੇ ਆਓ, ਮੰਨਤਾਂ ਮੰਗੋ, ਇੱਥੇ ਬਾਬਾ ਜੀ ਆਪ ਬੈਠੇ ਆ ਮੰਨਤ ਪੂਰੀ ਕਰਨ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਮਰਜੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ?
ਹੈਬੋਵਾਲ ਕਲਾਂ, ਲੁਧਿਆਣਾ ਜੀ।
ਕਿੰਨੀ ਕੁ ਦੇਰ ਹੋ ਗਈ?
ਅਸੀਂ ਹਰ ਪਲ ਸ਼ੁਕਰਾਨਾ ਕਰਨ, ਜਦੋਂ ਵਾਹਿਗੁਰੂ ਬੁਲਾ ਲੈਣ ਅਸੀਂ ਆ ਜਾਈਦਾ। ਉਦੋਂ ਹੁਕਮ ਹੋਏਗਾ ਤਾਂ ਅਸੀਂ ਆਂਦੇ, ਨਹੀਂ ਅਦਰਵਾਇਜ਼ ਬਿਨਾਂ ਹੁਕਮ ਤੋਂ ਨਹੀਂ ਆਇਆ ਜਾਂਦਾ।
ਤੇ ਕੋਈ ਮਨੋਕਾਮਨਾ ਪੂਰੀ ਹੋਈ ਹੋਵੇ?
ਸੁੱਤਿਆਂ ਸਿੱਧ, ਸੁੱਤਿਆਂ ਸਿੱਧ ਸਭ ਕੁਝ ਮਿਲਦਾ ਹੈ। ਹਰ ਪਲ ਸ਼ੁਕਰਾਨਾ ਕਰਦੇ ਰਹੋ, ਮਿਲਦਾ ਜਾਂਦਾ ਹੈ ਜੀ।
ਤੇ ਸੰਗਤਾਂ
ਯਾਦ ਯਾਦ ਹੀ ਨਹੀਂ ਵੀ ਕੀ ਮੰਗਣ ਆਈਏ ਜੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਪ੍ਰੇਰ ਕਰਨਾ ਚਾਹਾਂਗੇ, ਗੁਰੂ ਘਰ ਨਾਲ ਜੁੜੋ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਹੋ ਗਏ ਛੇ ਸੱਤ ਮਹੀਨੇ ਹੋ ਗਏ ਆਉਂਦੇ ਨੂੰ।
ਛੇ ਸੱਤ ਮਹੀਨੇ ਆਉਣ ਤੋਂ ਤੇ ਛੇ ਸੱਤ ਮਹੀਨੇ ਪਹਿਲਾਂ ਦੀ ਲਾਈਫ 'ਚ ਫਰਕ?
ਹਾਂਜੀ, ਕਾਫੀ ਫਰਕ ਹੈਗਾ ਹਨਾ। ਮਤਲਬ ਮੇਰੀ ਲਾਈਫ ਪਹਿਲੇ ਮੈਂ ਬੜੇ ਮਤਲਬ ਪਜ਼ਲ ਜੀ, ਮਤਲਬ ਜਿੱਦਾਂ ਨਾ ਦੁਖੀ ਟਾਈਪ ਰਹਿੰਦੀ ਸੀ। ਮਤਲਬ ਬਾਬਾ ਜੀ ਕੋਲ ਆ ਕੇ ਬਹੁਤ ਕੁਝ ਮਿਲਿਆ, ਆ ਕੇ ਮੇਰੀ ਮਨੋਕਾਮਨਾ ਵੀ ਪੂਰੀ ਹੋਈ ਜੋ ਮੈਂ ਮੰਗੀ ਸੀਗੀ।
ਕਿਹੜੀ ਮਨੋਕਾਮਨਾ ਪੂਰੀ ਸਾਂਝੀ ਕਰਨੀ ਚਾਹੋਗੇ?
ਨਹੀਂ, ਉਹ ਨੀ, ਮਤਲਬ ਘਰ ਬਾਰੇ ਹੀ, ਆਪਣੇ ਬਾਰੇ, ਆਪਣੀ ਫੈਮਿਲੀ ਬਾਰੇ ਸਭ ਕੁਝ ਮਿਲਿਆ, ਬਾਬਾ ਜੀ ਨੇ ਸਭ ਕੁਝ ਦਿੱਤਾ।
ਅੱਛਾ, ਸੰਗਤਾਂ ਨੂੰ ਸੰਤੁਸ਼ਟੀ ਆ?
ਹਾਂਜੀ, ਬਿਲਕੁਲ।
ਸਕੂਨ ਹੈ?
ਹਾਂਜੀ, ਇੱਥੇ ਆ ਕੇ ਬਹੁਤ ਵਧੀਆ ਲੱਗਦਾ।
ਸ਼ੁਕਰਾਨਾ ਕਰਦੇ ਮਹਾਰਾਜ ਦਾ।
ਹਾਂਜੀ, ਬਿਲਕੁਲ।
ਹਰੇਕ ਬੁੱਧਵਾਰ ਆਉਂਦੇ ਹੋ?
ਨਹੀਂ, ਹਰੇਕ ਬੁੱਧਵਾਰ ਨਹੀਂ, ਵੈਸੇ ਮਤਲਬ ਜਦ ਟਾਈਮ ਲੱਗਦਾ ਆਉਂਦੇ ਹੈਗੇ ਆ। ਉੱਦਾਂ ਵੀ ਡੇਲੀ ਸੰਡੇ, ਮਤਲਬ ਕੋਈ ਵੀ ਦਿਨ ਆ ਜਾਂਦੀ ਹੈ, ਜ਼ਰੂਰੀ ਨਹੀਂ ਕਿ ਚੁਪਹਿਰੇ ਸਾਹਿਬ ਤੇ ਡੇਲੀ, ਮਤਲਬ ਜਦ ਟਾਈਮ।
ਸਿੱਖ ਸੰਗਤਾਂ ਨੂੰ ਸੰਗਤਾਂ ਨੂੰ ਕੀ ਕਹਿਣਾ ਚਾਹੋ, ਕੀ ਮੈਸੇਜ ਦੇਣਾ ਚਾਹੋਗੇ?
ਕਿ ਬਾਬਾ ਜੀ ਦੇ ਮਤਲਬ ਇੱਥੇ ਆ ਕੇ ਬਹੁਤ ਕੁਝ ਮਿਲਦਾ ਹੈਗਾ, ਜੋ ਆਪਾਂ ਮੰਗਦੇ ਹੈਗੇ ਆ, ਮੁਰਾਦਾਂ ਪੂਰੀਆਂ ਹੁੰਦੀਆਂ ਬਾਬਾ ਜੀ ਕੋਲ ਆ ਕੇ।